ਵਾਅਦੇ ਕੰਮ ਕਰਨੇ ਸੀ, ਕਿਹਾ ਸੀ, ਲੋਕਾਂ ਨਾਲ ਝੂਠ ਬੋਲ ਕੇ ਅੱਗੇ ਆਏ ਸੀ, ਉਹਦੇ 'ਚ ਇਹ ਖਰੇ ਨਹੀਂ ਉਤਰੇ। ਇਸ ਕਰਕੇ ਇਹ ਦੁਬਾਰਾ ਉਸੇ ਮੁੱਦੇ ਨੂੰ ਲੈ ਕੇ ਆ ਰਹੇ ਨੇ, ਧਾਰਮਿਕ ਮੁੱਦੇ ਨੂੰ, ਧਰਮ ਦੇ ਮੁੱਦੇ ਨੂੰ, ਜਿਵੇਂ ਦੋ ਹਜ਼ਾਰ ਚੌਦਾਂ 'ਚ ਇਹਨਾਂ ਨੇ ਸ਼ੁਰੂਆਤ ਕੀਤੀ ਸੀ। ਜੋ ਮਰਜ਼ੀ ਇਹ ਕੋਸ਼ਿਸ਼ ਕਰ ਲੈਣ, ਪੰਜਾਬ ਦੇ ਲੋਕ ਹੁਣ ਤੁਰ ਪਏ ਨੇ, ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਨੂੰ ਦੇਖਦੇ ਹੋਏ ਚੱਲ ਪਏ ਨੇ। ਇਹ ਜਿਹੜੀ ਹੁਣ ਹਨੇਰੀ ਚੱਲੀ ਹੈ, ਇਹ ਰੁਕਣ ਵਾਲੀ ਨਹੀਂ ਹੈ। ਨਰੇਸ਼ ਯਾਦਵ, ਉਹਨੇ ਇਹ ਸ਼ੁਰੂ ਕੀਤਾ ਕੁਰਾਨ ਸ਼ਰੀਫ ਦੀ ਬੇਅਦਬੀ ਔਰ ਇਹਨੂੰ ਸਜ਼ਾ ਵੀ ਹੋ ਗਈ ਦੋ ਸਾਲ ਦੀ। ਇਹ ਕਿਹੜੀਆਂ
ਸ਼ਰਾਬ ਵਾਲੀ ਵੀਡੀਓ ਇੱਕ ਭਗਵੰਤ ਮਾਨ ਸਾਹਿਬ ਦੀ ਚੱਲਦੀ ਆ ਕਿ ਉਹ ਸ਼ਰਾਬ ਦਾ ਪੈਗ ਟਕਰਾ ਰਹੇ ਨੇ ਗੁਰੂਆਂ ਦੀਆਂ ਫੋਟੋਆਂ ਦੇ ਨਾਲ, ਔਰ ਉਸ ਤੋਂ ਬਾਅਦ ਉਹਨਾਂ ਨੇ, ਮਤਲਬ ਸਾਨੂੰ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਆ, ਉਸ ਤੋਂ ਬਾਅਦ ਉਹਨਾਂ ਨੇ ਸਾਡੇ ਟਕਸਾਲ ਦੇ ਮੁਖੀ ਰਹੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਸਾਡੇ ਕੌਮੀ ਸ਼ਹੀਦ, ਉਹਨਾਂ ਦੀ ਫੋਟੋ ਦੇ ਉੱਪਰ ਪਿਸ਼ਾਬ ਕਰਨ ਦੀ ਕੋਸ਼ਿਸ਼ ਕੀਤੀ ਔਰ ਉਸ ਤੋਂ ਬਾਅਦ ਉੱਥੇ ਸ਼ਰਾਬ ਦੇ ਛਿੱਟੇ ਮਾਰੇ। ਕੀ ਅੱਜ ਤੱਕ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਵੀਡੀਓਜ਼ ਦਾ ਡਿਨਾਈ ਕੀਤਾ?